ਸ਼ਾਮ ਨੂੰ ਜੀ ਥੋੜ੍ਹੀ ਦੇਰ ਪਹਿਲਾਂ ਹੁਣੇ ਮੈਂ ਥੂਹੀ ਪਿੰਡ ਕੋਈ ਵਿਆਹ ਦਾ ਪ੍ਰੋਗਰਾਮ ਸੀਗਾ, ਅਟੈਂਡ ਕਰਨ ਜਾ ਰਹੇ ਸੀਗੇ ਅਤੇ ਥੂਹੀ ਪਿੰਡ ਜਦੋਂ ਆਪਾਂ ਰੇਲਵੇ ਲਾਈਨ ਟੱਪਦੇ ਹਾਂ, ਉਹ ਤੋਂ ਅੱਗੇ ਜਾ ਕੇ ਥੋੜ੍ਹਾ ਜਿਹਾ ਨਾ ਗੱਡੀ ਸਲਿੱਪ ਕੀਤੀ ਹੋਈ ਸੀਗੀ, ਦਰੱਖਤ ਦੇ ਵਿੱਚ ਵੱਜੀ ਹੋਈ ਸੀਗੀ ਔਰ ਇੱਕ ਲਵਪ੍ਰੀਤ ਨਾਂ ਦਾ ਬੱਚਾ ਜਿਹੜਾ ਤਕਰੀਬਨ ਮੇਰੇ ਖਿਆਲ ਅਠਾਰਾਂ ਉੱਨੀ ਸਾਲ ਦਾ ਜੀ ਅਤੇ ਹੀਰਾ ਮਹਿਲ ਦਾ ਰਹਿਣ ਵਾਲਾ, ਉਹ ਵਿੱਚ ਸਟੱਕ ਸੀਗਾ, ਫਸਿਆ ਪਿਆ ਸੀਗਾ। ਲੋਕ ਇਕੱਠੇ ਹੋ ਕੇ ਦੇਖ ਰਹੇ ਸੀਗੇ, ਤਾਂ ਫਿਰ ਮੈਂ ਆਪਣੀ ਜਿਹੜੀ ਮੇਰੇ ਕੋਲ ਗੱਡੀ ਪਾਇਲਟ ਸੀ ਉਹਦੇ 'ਚ ਉਹਨਾਂ ਨੂੰ ਗੱਡੀ 'ਚੋਂ ਕੱਢਿਆ ਪਹਿਲਾਂ, ਤਾਂ ਫਿਰ ਉਹ 'ਚ ਬਿਠਾ ਕੇ ਫਿਰ ਹੁਣ ਹਸਪੀਟਲ ਲੈ ਕੇ ਆਏ। ਡਾਕਟਰ ਸਾਹਿਬ ਨੂੰ ਕਿਹਾ ਕਿ ਚੈੱਕ ਕਰੋ, ਉਹਨਾਂ ਦੀ ਫੈਮਿਲੀ ਨੂੰ ਦੱਸਤਾ, ਫੈਮਿਲੀ ਉਹਨਾਂ ਦੀ ਆ ਗਈ
ਕੰਡੀਸ਼ਨ ਕਿਸ ਤਰ੍ਹਾਂ ਦੀ ਹੁਣ?
ਹੈ। ਕੰਡੀਸ਼ਨ ਇੱਕ ਤਾਂ ਪੱਟ ਦੱਸ ਰਹੇ ਨੇ ਜੀ, ਪੱਟ ਕਰੈਕ ਹੋ ਗਿਆ ਹੋ ਗਿਆ ਸਿਰ 'ਤੇ ਇੱਥੇ ਲੱਗਿਆ ਜੀ ਕੁਛ, ਉੱਦਾਂ ਸੋਝੀ ਆ, ਗੱਲਬਾਤ ਕਰ ਰਹੇ ਨੇ, ਪਰਮਾਤਮਾ ਕਰੇ ਠੀਕ ਹੋਵੇ ਬੱਚਾ। ਬਹੁਤ ਵੱਡੀ ਪ੍ਰੋਬਲਮ ਹੈ ਜੀ ਆਪਣੀ ਐਜ ਇਨਸਾਨੀਅਤ ਨਾ, ਹਰ ਦੇ ਅੰਦਰ ਇੱਕ ਡਰ ਹੈ ਬਈ ਜੇ ਮੈਂ ਮਦਦ ਕੀਤੀ ਕੱਲ੍ਹ ਨੂੰ ਪੁਲਿਸ ਨਾ ਮੈਨੂੰ ਗਵਾਹ ਬਣਾ ਲਵੇ। ਕਈ ਕਈ ਇੱਦਾਂ ਦੇ ਇੰਸੀਡੈਂਟ ਵੀ ਹੋਏ ਆ ਵੀ ਪੁਲਿਸ ਨੇ ਬਾਅਦ 'ਚ ਇਨਵੋਲਵ ਕਰ ਲਿਆ ਵੀ ਤੁਸੀਂ ਇਹਦੇ 'ਚ ਤੁਸੀਂ ਉਹ ਕੀਤਾ, ਜਾਂ ਕੋਈ ਵੀ ਡੈਥ ਵੀ ਹੋ ਜਾਂਦੀ। ਦਿੱਲੀ ਸਰਕਾਰ ਸਾਡੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਔਰ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਸਾਡੀ ਫਰਿਸ਼ਤਾ ਸਕੀਮ ਇੱਕ ਲਾਗੂ ਕਰ ਰਹੀ ਹੈ। ਉਹਦੇ ਵਿੱਚ ਕੀ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਦਾ ਵਸਿੰਦਾ ਤਾਂ ਹੈ ਹੀ ਹੈ, ਕੋਈ ਬਾਹਰੋਂ ਵੀ ਜੇ ਕੋਈ ਸਟੇਟ ਦਾ ਬੰਦਾ ਕਿਤੇ ਐਕਸੀਡੈਂਟ ਹੋ ਜਾਂਦਾ ਜੀ, ਕਿਤੇ ਵੀ ਹਾਈਵੇ 'ਤੇ, ਲਿੰਕ ਰੋਡ 'ਤੇ ਕਿਤੇ ਵੀ ਐਕਸੀਡੈਂਟ ਹੋ ਜਾਂਦਾ, ਤਾਂ ਉਹਨੂੰ ਰਾਈਟ ਵੇ ਉਹਨੂੰ ਹਸਪੀਟਲ ਲੈ ਕੇ ਆਉਣਾ ਔਰ ਉਹਨਾਂ ਦਾ ਇਲਾਜ ਫ੍ਰੀ ਕਰਨਾ, ਪਰ ਜਿਹੜਾ ਬੰਦਾ ਲੈ ਕੇ ਆਊਗਾ ਉਹਨੂੰ ਉਹਦੀ ਉਹਨੂੰ ਸ਼ਾਬਾਸ਼ ਦੇਣੀ ਔਰ ਉਹਦਾ ਮਾਣ ਸਤਿਕਾਰ ਕਰਨਾ। ਇਹ ਫਰਿਸ਼ਤਾ ਸਕੀਮ ਦੇ ਵਿੱਚ ਉਸ ਲਾਗੂ ਕਰ ਰਹੇ ਨੇ ਭਗਵੰਤ ਮਾਨ ਸਾਹਿਬ। ਸੋ ਇਹ ਜ਼ਰੂਰਤ ਹੈ ਜੀ ਬਹੁਤ ਜ਼ਿਆਦਾ, ਕਿਉਂਕਿ ਜਦੋਂ ਐਕਸੀਡੈਂਟ ਹੁੰਦਾ ਲੋੜ ਹੁੰਦੀ ਹੈ। ਐਂਬੂਲੈਂਸ ਨੂੰ ਫੋਨ ਕੀਤਾ ਜੀ, ਉਹ ਕਹਿੰਦਾ ਜੀ ਮੈਂ ਇੱਥੇ ਹਾਂ ਨਹੀਂ ਆ, ਮੈਂ ਕਿਤੇ ਗਿਆ ਹੋਇਆ ਜੀ। ਪਿੱਛੇ ਜੇ ਨਾ ਕਰਤਾਰ ਕੰਬਾਈਨ ਤੋਂ ਨੇ ਸਾਡੇ ਭਰਾ ਮਨਪ੍ਰੀਤ ਹੋਰੀ, ਉਹਨਾਂ ਨੇ ਮੈਨੂੰ ਇੰਸੀਡੈਂਟ ਦੱਸਿਆ, ਮੈਂ ਘਰੇ ਗਿਆ ਉਹਨਾਂ ਦੇ, ਉਹ ਕਹਿੰਦੇ ਜੀ ਐਂਬੂਲੈਂਸ ਜਾ ਰਹੀ ਸੀ ਇੱਕ, ਅਸੀਂ ਰੋਕਿਆ ਵੀ ਅਸੀਂ ਕਿਹਾ ਵੀ ਐਕਸੀਡੈਂਟ ਹੋ ਗਿਆ, ਸਾਨੂੰ ਜਰਾ ਭਾਦਸੋਂ ਹਸਪੀਟਲ ਛੱਡ ਦਿਓ। ਕਹਿੰਦਾ ਨਹੀਂ ਜੀ ਮੈਨੂੰ ਤਾਂ ਕਾਲ ਨਹੀਂ ਆਈ, ਮੈਂ ਤਾਂ ਚੱਲਿਆ ਜੀ। ਜਾਣੀ ਕਿ ਸਾਨੂੰ ਕਿਤੇ ਨਾ ਕਿਤੇ ਇਨਸਾਨੀ ਦੇ ਤੌਰ 'ਤੇ ਗੱਲ ਸੋਚਣੀ ਪੈਣੀ ਹੈ ਕਿ ਜਿਹੜੀ ਜ਼ਿੰਦਗੀ ਸਾਡੇ ਲਈ ਕੀਮਤੀ ਹੈ ਜੀ, ਠੀਕ ਹੈ ਨਾ। ਔਰ ਬਾਕੀ ਉਹਦੀ ਜਿਹੜੀ ਬਾਕੀ ਸਪੋਰਟ ਕਰਨੀ ਆ ਉਹ ਬਾਕੀਆਂ ਦੀ ਜ਼ਿੰਮੇਵਾਰੀ। ਅਸੀਂ ਉਹਦਾ ਪ੍ਰੋਪਰ ਸਮਾਨ, ਪ੍ਰੋਪਰ ਗੱਡੀ ਦੀ ਚਾਬੀ, ਉਹਦਾ ਮੋਬਾਈਲ, ਸਾਰਾ ਕੁਛ ਪਰਿਵਾਰ ਨੂੰ ਦਿੱਤਾ ਔਰ ਉੱਥੇ ਡਿਊਟੀ ਲਾ ਕੇ ਆਏ ਕਿ ਗੱਡੀ ਦੇ ਵਿੱਚ ਕੋਈ ਵੀ ਸਮਾਨ ਜਿਹੜਾ ਹੋਵੇ ਇਹਦੀ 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 ਉੱਥੇ ਰਾਖੀ ਕੀਤੀ ਜਾਵੇ ਤਾਂ ਕਿ ਕੋਈ ਕੱਢ ਕੇ ਨਾ ਲੈ ਜਾਏ ਕੁਛ। ਸੋ ਇਸ ਇਹੋ ਜਿਹੇ ਜਦੋਂ ਕੋਈ ਹਾਲਾਤ ਬਣਦੇ ਆ ਤਾਂ ਸਾਨੂੰ ਸਭ ਨੂੰ ਹੀ ਮਦਦ ਕਰਨੀ ਚਾਹੀਦੀ ਹੈ। ਮੈਨੂੰ ਯਾਦ ਆ ਮੈਂ ਇੱਕ ਵਾਰੀ ਮੋਹਾਲੀ ਤੋਂ ਆ ਰਿਹਾ ਸੀਗਾ ਅਤੇ ਸੜਕ ਦੇ ਬਿਲਕੁਲ ਸੈਂਟਰ 'ਤੇ ਐਕਸੀਡੈਂਟ ਹੋਇਆ ਪਿਆ ਔਰ ਇੱਕ ਬੰਦਾ ਆਪਣੇ ਸਿਰਹਾਣੇ ਮਤਲਬ ਗੋਦੀ 'ਚ ਲੈ ਕੇ ਉਹਦਾ ਸਿਰ ਰੱਖ ਕੇ ਬੈਠਾ ਸੀ। ਮੈਂ ਪੁੱਛਿਆ ਕੀ ਹੋ ਗਿਆ? ਕਹਿੰਦੇ ਜੀ ਐਕਸੀਡੈਂਟ ਹੋ ਗਿਆ। ਮੈਂ ਕਿਹਾ ਐਂਬੂਲੈਂਸ? ਕਹਿੰਦੇ ਜੀ ਕੋਈ ਫੋਨ ਨਹੀਂ ਚੱਕਦਾ ਬਈ, ਕੋਈ ਮਦਦ ਨਹੀਂ ਕਰ ਰਿਹਾ। ਫਿਰ ਮੈਂ ਆਪਣੀ ਗੱਡੀ 'ਚ, ਆਪਣੇ ਵਾਲੀ ਜਿਹੜੀ ਮੇਰੀ ਸਰਕਾਰੀ ਗੱਡੀ ਹੈ 'ਚ ਬਿਠਾ ਕੇ ਮੈਂ ਜਿਹੜਾ ਜੀ ਉੱਥੇ ਮੋਹਾਲੀ ਹਸਪੀਟਲ ਦੇ ਵਿੱਚ ਲੈ ਕੇ ਗਿਆ ਅਤੇ ਉਹਨਾਂ ਨੂੰ ਕੋਲੋਂ ਪੈਸੇ ਵੀ ਦਿੱਤੇ, ਮਦਦ ਵੀ ਕੀਤੀ, ਨੰਬਰ ਦੇ ਕੇ ਆਇਆ ਕਿ ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ। ਸੋ ਇਹੋ ਜਿਹੇ ਉਪਰਾਲੇ ਜਿਹੜੇ ਆ ਨਾ, ਇਸ ਤਰ੍ਹਾਂ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਸਾਨੂੰ ਕਰਨੀਆਂ ਚਾਹੀਦੀਆਂ ਅਤੇ ਕਿਸੇ ਨਾਲ ਵੀ ਘਟਨਾ ਹੋ ਸਕਦੀ ਹੈ ਜੀ, ਠੀਕ ਹੈ ਨਾ। ਰਾਹਗੀਰ ਕਿਤੇ ਵੀ ਤੁਰਿਆ ਜਾਂਦਾ, ਆਪਾਂ ਸਭ ਨੂੰ ਡਰਨ ਦੀ ਬਜਾਏ ਆਪਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਆਪਾਂ ਨੂੰ ਕੋਈ ਵੀ ਚੀਜ਼ ਜਿਹੜੀ ਹੈ ਨਾ ਜੀ, ਆਪਾਂ ਨੂੰ ਕੋਈ ਐਂ ਤਾਂ ਕੋਈ ਗਲ ਨਹੀਂ ਪਾਉਣ ਲੱਗਿਆ ਜੀ। ਜਦੋਂ ਆਪਾਂ ਆਪਣੇ ਕੌਨਫੀਡੈਂਸ ਨਾਲ ਦੱਸਾਂਗੇ ਤਾਂ ਬੰਦਾ ਦੂਜਾ ਵੀ ਸਮਝਦਾਰ ਹੁੰਦਾ ਵੀ ਵਾਕਈ ਇਹ ਬੰਦੇ ਜੈਨੂਅਨ ਨੇ। ਸੋ ਆਪਾਂ ਨੂੰ ਸਭ ਨੂੰ ਮਦਦ ਕਰਨੀ ਚਾਹੀਦੀ ਹੈ ਐਕਸੀਡੈਂਟ ਦੇ ਵਿੱਚ, ਖਾਸ ਤੌਰ 'ਤੇ ਇਹੋ ਜਿਹੇ ਕੇਸਾਂ ਦੇ ਵਿੱਚ।
ਜ਼ਿਆਦਾਤਰ ਮੌਤਾਂ ਤਾਂ ਇਸੇ ਕਰਕੇ ਹੁੰਦੀਆਂ ਨੇ, ਫਸਟ ਏਡ ਨਾ ਮਿਲਣੇ ਜਾਂ ਚੱਕਿਆ ਨਹੀਂ ਜਾਂਦਾ ਮੌਕੇ 'ਤੇ।
ਹਾਂ ਬਿਲਕੁਲ ਜੀ, ਬਿਲਕੁਲ। ਉਹ ਇੱਕ ਨਾ ਕਨਸੈਪਟ ਜਿਹਾ ਬਣਿਆ ਹੋਇਆ ਜੀ ਕਿ ਜਿਹੜਾ ਵੀ ਮਦਦ ਲਈ ਅੱਗੇ ਆਉਂਦਾ ਉਹਨੂੰ ਹੀ ਇਨਵੋਲਵ ਕਰ ਲਿਆ ਜਾਂਦਾ ਜੀ। ਤੇ ਇਹ ਜਿਹੜੀ ਹੁਣ ਫਰਿਸ਼ਤਾ ਸਾਡੀ ਸਕੀਮ ਆ ਰਹੀ ਹੈ, ਇਹਨਾਂ ਚੀਜ਼ਾਂ ਤੋਂ ਮੁਕਤੀ ਦਵਾਏਗੀ ਔਰ ਸਾਡੀ ਭਗਵੰਤ ਮਾਨ ਸਰਕਾਰ ਜਿਹੜੀ ਹੈ ਇਹ ਬਹੁਤ ਵੱਡਾ ਫੈਸਲਾ ਔਰ ਉਹਦਾ ਸਾਰਿਆਂ ਨੂੰ ਫਾਇਦਾ ਹੋਏਗਾ ਜੀ।
ਹਾਂਜੀ, ਤਕਰੀਬਨ ਨਾ ਥੋੜ੍ਹੀ ਦੇਰ ਪਹਿਲਾਂ ਹੁਣੇ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ। ਇਹ ਐਕਸੀਡੈਂਟ ਜੋ ਦੱਸਿਆ ਗਿਆ ਸਾਨੂੰ ਅਟੈਂਡੈਂਟਸ ਵੱਲੋਂ, ਇਹ ਕਿ ਚਾਲੀ ਨੰਬਰ ਫਾਟਕ ਦੇ ਨੇੜੇ ਹੋਇਆ ਹੈਗਾ, ਜਿਸ ਕਰਕੇ ਉਹਨਾਂ ਨੂੰ ਸੱਟਾਂ ਲੱਗੀਆਂ ਨੇ। ਇਹ ਕੇਸ ਸਾਡੇ ਕੋਲ ਐਮ ਐਲ ਏ ਸਾਹਿਬ ਖੁਦ ਆਪਣੀ ਮੌਜੂਦਗੀ ਦੇ ਵਿੱਚ ਲੈ ਕੇ ਆਏ ਨੇ। ਉਹਨਾਂ ਨੇ ਇੱਥੇ ਸਾਡੇ ਕੋਲ ਉਹਨੂੰ ਸ਼ਿਫਟ ਕਰਾਇਆ ਅਤੇ ਅਸੀਂ ਹੁਣ ਮਰੀਜ਼ ਦੇ ਸੱਟਾਂ ਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ ਹੈਗਾ ਅਤੇ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੋਏਗੀ ਅਸੀਂ ਉਹ ਪੂਰੀ ਕਰਾਂਗੇ।
ਕਿੱਥੇ ਕਿੱਥੇ ਸੱਟਾਂ ਲੱਗੀਆਂ?
ਸੱਟਾਂ ਇੱਕ ਤਾਂ ਉਹਨਾਂ ਦੇ ਰਗੜ ਲੱਗੀ ਹੈ ਜੀ ਮੱਥੇ 'ਤੇ, ਜੋ ਅਸੀਂ ਦੇਖਿਆ ਹੈਗਾ। ਇੱਕ ਲੱਤ ਦੇ ਉੱਤੇ ਵੀ ਇੱਕ ਸੱਟ ਹੈਗੀ ਹੈ। ਅਗਰ ਕੋਈ ਉਸ ਜਗ੍ਹਾ 'ਤੇ ਫਰੈਕਚਰ ਹੋਏਗਾ ਤਾਂ ਅਸੀਂ ਉਹ ਮਤਲਬ ਦੇਖਾਂਗੇ ਐਕਸਰੇ ਕਰਵਾ ਕੇ। ਜਿਵੇਂ ਦੀ ਵੀ ਉਸਦੇ ਅੱਗੇ ਇਲਾਜ ਦੀ ਜ਼ਰੂਰਤ ਹੋਏਗੀ, ਉਸ ਤਰ੍ਹਾਂ ਦਾ ਇਲਾਜ ਅਸੀਂ ਕਰਾਂਗੇ।
ਕਿੰਨੇ?